ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਵਾਸਤੇ ਹੋਰ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਈ ਹਾਂ। ਇਹ ਰਹਿਣਗੇ ਪਿਓਰ, ਤੁਹਾਨੂੰ ਕਰੇਪ ਜਕਵੜ ਦਾ ਸੂਟ ਮਿਲ ਜਾਏਗਾ। ਬਾਟਮ ਰਹੇਗੀ ਨਾਲ ਪਲੇਨ ਕਰੇਪ ਸਿਲਕ ਦੀ ਬਾਟਮ ਹੋਏਗੀ। ਪ੍ਰਾਈਸ ਇਹਨਾਂ ਦਾ ਪਰ ਮੀਟਰ ਦੇ ਅਕੋਰਡਿੰਗ ਮੈਂਸ਼ਨ ਕੀਤਾ ਹੋਇਆ। ਤੁਸੀਂ ਆਪਣੇ ਹਿਸਾਬ ਨਾਲ ਜਿੰਨਾ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋ। ਕਲਰ ਆਪਸ਼ਨ ਇਹਨਾਂ ਵਿੱਚ ਆਪਾਂ ਬਹੁਤ ਹੀ ਪਿਆਰੇ ਡਾਰਕ ਐਡ ਕੀਤੇ ਹੋਏ ਨੇ। ਅਗਲਾ ਜਿਹੜਾ ਸੂਟ ਹੋਏਗਾ, ਜਾਰਜਟ ਦਾ ਰਹੇਗਾ। ਮਲਟੀ ਥ੍ਰੈਡ ਐਮਬ੍ਰੋਇਡਰੀ ਕੀਤੀ ਗਈ ਹੈ। ਬਾਟਮ ਨਾਲ ਕਰੇਪ, ਵਿਸਕੋਸ ਕਰੇਪ ਦੀ ਰਹੇਗੀ, ਪਲੇਨ ਬਾਟਮ ਹੋਏਗੀ। ਵਿਦਆਊਟ ਦੁਪੱਟਾ ਸੂਟ ਰਹਿਣਗੇ। ਤੁਸੀਂ ਇਹਨਾਂ ਵਿੱਚ ਆਪਣੇ ਲਈ ਕੋਈ ਵੀ ਸੂਟ ਆਰਡਰ ਕਰਵਾਉਣਾ ਹੋਵੇ, ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਭੇਜ ਕੇ ਆਪਣੇ ਲਈ ਤੁਸੀਂ ਸੂਟ ਆਰਡਰ ਕਰਵਾ ਸਕਦੇ ਹੋ। ਅਗਲੇ ਜਿਹੜੇ ਸੂਟ ਹੋਣਗੇ ਵੀ ਤੁਹਾਨੂੰ ਜਾਰਜਟ ਦਾ ਹੀ ਸੂਟ ਮਿਲ ਜਾਏਗਾ। ਐਮਬ੍ਰੋਇਡਰੀ ਬਹੁਤ ਹੀ ਹੈਵੀ ਕੀਤੀ ਗਈ ਹੈ। ਪ੍ਰਾਈਸ ਪਰ ਮੀਟਰ ਦੇ ਅਕੋਰਡਿੰਗ ਮੈਂਸ਼ਨ ਕੀਤਾ ਹੋਇਆ ਹੈ। ਕਲਰ ਆਪਸ਼ਨ ਇਹਦੇ ਵਿੱਚ ਵੀ ਬਹੁਤ ਹੀ ਪਿਆਰੇ ਐਡ ਕੀਤੇ ਹੋਏ ਨੇ। ਅਗਲਾ ਜਿਹੜਾ ਸੂਟ ਹੋਏਗਾ, ਪਿਓਰ ਕਾਟਨ ਦਾ ਹੋਏਗਾ। ਐਮਬ੍ਰੋਇਡਰੀ ਕੀਤੀ ਗਈ ਹੈ। ਪ੍ਰਾਈਸ ਪਰ ਮੀਟਰ ਦੇ ਅਕੋਰਡਿੰਗ ਮੈਂਸ਼ਨ ਕੀਤਾ ਹੋਇਆ। ਦੁਪੱਟਾ ਵੀ ਕਾਟਨ ਦਾ ਹੀ ਰਹੇਗਾ। ਦੁਪੱਟੇ ਤੇ ਵੀ ਐਮਬ੍ਰੋਇਡਰੀ ਕੀਤੀ ਗਈ ਹੈ। ਕਲਰ ਆਪਸ਼ਨ ਆਪਾਂ ਇਹਨਾਂ ਸੂਟਾਂ ਵਿੱਚ ਬਹੁਤ ਹੀ ਪਿਆਰੇ ਐਡ ਕੀਤੇ ਹੋਏ ਨੇ। ਅਗਲਾ ਜਿਹੜਾ ਸੂਟ ਹੋਏਗਾ ਵੀ ਤੁਹਾਨੂੰ ਪਿਓਰ ਕੈਮਰਿਕ ਕਾਟਨ ਦਾ ਹੀ ਸੂਟ ਮਿਲ ਜਾਏਗਾ। ਬਾਟਮ ਨਾਲ ਹੋਏਗੀ ਕੈਮਰਿਕ ਕਾਟਨ ਦੀ, ਦੁਪੱਟਾ ਵੀ ਨਾਲ ਤੁਹਾਨੂੰ ਪਿਓਰ ਮਲ ਕਾਟਨ ਦਾ ਮਿਲ ਜਾਏਗਾ। ਡਿਜੀਟਲ ਪ੍ਰਿੰਟ ਰਹੇਗਾ। ਪ੍ਰਾਈਸ ਆਪਾਂ ਇਹਨਾਂ ਦਾ ਉੱਪਰ ਲਗਾਤਾ, ਤੁਸੀਂ ਕੋਈ ਵੀ ਸੂਟ ਆਰਡਰ ਕਰਵਾ ਸਕਦੇ ਹੋ। ਅਗਲੇ ਜਿਹੜੇ ਸੂਟ ਨੇ ਵੀ ਤੁਹਾਨੂੰ ਪਿਓਰ ਕੈਮਰਿਕ ਕਾਟਨ ਦਾ ਸੂਟ ਮਿਲ ਜਾਏਗਾ। ਪੰਜ ਮੀਟਰ ਦੀ ਕੱਟ ਰਹੇਗੀ, ਦੁਪੱਟਾ ਫੁੱਲ ਪਿਓਰ ਦਾ ਰਹੇਗਾ। ਫੋਰ ਸਾਈਡ ਬਹੁਤ ਹੀ ਪਿਆਰੀ ਲੈਸ ਲਗਾਈ ਗਈ ਹੈ। ਪ੍ਰਾਈਸ ਉੱਪਰ ਆਪਾਂ ਮੈਂਸ਼ਨ ਕਰ ਦਿੱਤਾ ਹੈ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਪਹਿਲਾਂ ਹੀ ਕਰਨੀ ਪਏਗੀ।